ਉੱਨੀ ਮਾਡਲ।
ਹਾਂ।
ਇਹ ਵੀ ਪੰਜਾਬ ਨੰਬਰ ਆ ਜੀ?
ਹਾਂ, ਇਹ ਪੀ ਬੀ ਸੋਲਾਂ ਨੰਬਰ, ਅਨੰਦਪੁਰ ਸਾਹਿਬ ਦਾ।
ਤੇ ਅਨੰਦਪੁਰ ਸਾਹਿਬ ਦਾ।
ਹਾਂ।
ਠੀਕ ਹੈ, ਠੀਕ ਹੈ ਜੀ। ਤੇਰਾਂ ਮਾਡਲ, ਨੰਬਰ ਪੰਜਾਬ ਜੀ?
ਹਾਂ, ਨੰਬਰ ਪੰਜਾਬ, ਹਾਂ।
ਪੰਜਾਬ ਨੰਬਰ, ਤੇਰਾਂ ਮਾਡਲ, ਚੌਦਾਂ ਦੇ ਟਾਇਰਾਂ ਵਾਲਾ ਹੈ।
ਹਾਂ।
ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ। ਆਹੀ ਏਸੀ ਕੈਬਨ?
ਇਹ ਹਾਂ, ਸੱਤ ਸੌ ਪੰਜਾਹ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ, ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੁਸੀਂ ਦਿਖਾ ਦੇ ਲਵੇ ਤੋਂ। ਏਸੀ ਕੈਬਨ ਆ, ਸੱਤ ਸੌ ਪੰਜਾਹ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ।
ਸਤਾਰਾਂ ਮਾਡਲ।
ਤੇ ਟਾਇਰ ਨਾਲ ਦੇ ਟਰੈਕਟਰ ਦੇ ਚਾਰੇ, ਖੁੱਲਿਆ ਕੁਝ ਵੀ ਨਹੀਂ, ਸਾਰਾ ਓਰੀਜਨਲ ਟਰੈਕਟਰ ਹੈ ਟੋਟਲੀ।
ਠੀਕ ਹੈ, ਠੀਕ ਹੈ ਜੀ।
ਹਾਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਅੱਜ ਦੇ ਨਵੀਂ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਪਿੰਡ ਸੈਨਪੁਰੇ। ਉਰੇ ਤੁਸੀਂ ਪਹਿਲੇ ਆਪਣੇ ਚੈਨਲ ਦੇਖੇ ਨੇ ਭਰਾਵਾਂ ਨਾਲ ਟਰੈਕਟਰਾਂ ਸੇਲ ਪਰਚੇਜ ਦਾ ਕੰਮ ਆ ਕਾਫੀ ਤਕੜਾ। ਆਪਣੇ ਨਾਲ ਵੀਰ ਨੇ ਡੀਲਰ ਸਾਹਿਬ, ਇਹ ਆਪਾਂ ਨੂੰ ਟਰੈਕਟਰਾਂ ਦੀ ਸਾਰੀ ਜਾਣਕਾਰੀ ਦੇਣਗੇ ਵੀ ਕਿੰਨਾ ਰੇਟ ਆ, ਕੀ ਮਾਡਲ ਆ ਤੇ ਕੀ ਕੰਡੀਸ਼ਨ ਆ। ਵੀਡੀਓ ਦਾ ਸਵਾਗਤ ਹੈ ਆਪਣੇ ਚੈਨਲ ਤੇ ਜੀ।
ਠੀਕ ਹੈ ਜੀ, ਤੁਹਾਡੇ ਸਵਾਗਤ ਹੀ ਆਉਂਦੇ ਦਾ।
ਵੀਰੇ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸ ਦਿਓ ਜੀ, ਆਪਣਾ ਨਾਮ ਕੀ ਹੈ ਜੀ?
ਪਰਮਿੰਦਰ ਸਿੰਘ।
ਠੀਕ ਹੈ ਜੀ। ਉਹ ਟਰੈਕਟਰ ਖੜਾ ਜੀ ਪੰਜਾਹ ਅਠੱਤੀ ਜੌਂਡੀਅਰ।
ਹਾਂਜੀ।
ਇਹ ਕਿੰਨਾ ਮਾਡਲ ਤੇ ਕਿੱਥੋਂ ਦਾ ਮਾਡਲ ਆ ਜੀ ਇਹ?
ਇਹ ਜੌਂਡੀਅਰ ਪੰਜਾਹ ਅਠੱਤੀ ਹੈ, ਮਾਡਲ ਹੈ ਪੰਦਰਾਂ।
ਠੀਕ ਹੈ ਜੀ।
ਹਾਂ।
ਇਹ ਆਪਣਾ ਨੰਬਰ ਕਿੱਥੋਂ ਦਾ ਜੀ ਇਹ?
ਪੰਜਾਬ ਨੰਬਰ ਆ, ਮੋਹਾਲੀ ਦਾ, ਪੀ ਬੀ ਪੈਂਹਠ।
ਠੀਕ ਹੈ ਜੀ, ਪੰਜਾਬ ਨੰਬਰ।
ਤੇ ਇਹ ਟੌਪ ਮਾਡਲ 'ਚ ਹੈ।
ਠੀਕ ਹੈ ਜੀ।
ਆਲੂ ਵਾਸਤੇ ਜਿਵੇਂ ਸਪੈਸ਼ਲ ਹੁੰਦਾ ਇਹ।
ਹਾਂ ਜੀ, ਹਾਂ ਜੀ।
ਹਾਂ, ਹਿੱਸੇ ਖੁੱਲਦੇ, ਡਬਲ ਪੀਟੀਓ, ਡਬਲ ਕਲੱਚ।
ਠੀਕ ਹੈ ਜੀ।
ਤੇ ਟਾਇਰ ਤਾਂ ਨਵੇਂ ਵਰਗੇ ਨੇ ਜੀ।
ਟਾਇਰ ਟੂਰ ਮੁੱਕ ਮਤਲਬ ਵੀ ਆਹ ਨਵੇਂ ਵਰਗੇ ਪਏ ਨੇ, ਲਗਭਗ ਹੈਗੇ ਨੇ ਅੱਸੀ ਨੱਬੇ ਪਰਸੈਂਟ।
ਹਾਂ, ਐਮ ਆਰ ਐਫ ਦੇ ਟਾਇਰ ਨੇ ਚਾਰੇ।
ਐਮ ਆਰ ਐਫ ਦੇ ਟਾਇਰ ਨੇ ਜੀ।
ਹਾਂ।
ਇਹ ਕਾਪੀ ਕਾਗਜ਼ ਮੈਨੂੰ ਬਿਲਕੁਲ ਓਕੇ?
ਓਕੇ ਜਮਾ, ਹਾਂ, ਕੈਸ਼ ਦਾ ਟਰੈਕਟਰ ਹੈ, ਮੋਹਾਲੀ ਨੰਬਰ ਹੈ, ਪੰਦਰਾਂ ਮਾਡਲ।
ਠੀਕ, ਮੋਹਾਲੀ ਨੰਬਰ ਆ, ਠੀਕ ਹੈ ਜੀ।
ਹਾਂ।
ਕਿੰਨੀ ਡਿਮਾਂਡ ਆਪਾਂ ਇਹਦੀ ਕਰਦੇ ਜੀ?
ਇਹਦੀ ਡਿਮਾਂਡ ਤਿੰਨ ਲੱਖ ਤੀਹ ਹਜ਼ਾਰ ਰੁਪਏ ਕਹਿੰਦੇ।
ਤਿੰਨ ਲੱਖ ਤੀਹ ਹਜ਼ਾਰ ਰੁਪਏ, ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਅਗਲਾ ਕੋਈ ਨੌ ਸੌ ਤਰੇਹਠ?
ਇਹ ਨੌ ਸੌ ਤਰੇਹਠ, ਇਹ ਉੱਨੀ ਮਾਡਲ ਹੈ।
ਉੱਨੀ ਮਾਡਲ।
ਹਾਂ।
ਇਹ ਵੀ ਪੰਜਾਬ ਨੰਬਰ ਆ ਜੀ?
ਹਾਂ, ਇਹ ਪੀ ਬੀ ਸੋਲਾਂ ਨੰਬਰ, ਅਨੰਦਪੁਰ ਸਾਹਿਬ ਦਾ।
ਤੇ ਅਨੰਦਪੁਰ ਸਾਹਿਬ ਦਾ।
ਹਾਂ।
ਠੀਕ ਹੈ, ਠੀਕ ਹੈ ਜੀ।
ਇਹ ਵੀ ਫੁੱਲ ਟੌਪ ਮਾਡਲ ਚ ਆ ਗਿਆ।
ਇਹ ਵੀ ਟੌਪ ਮਾਡਲ ਦੇ ਵਿੱਚ ਹੈ ਜੀ।
ਹਾਂ, ਫੋਰ ਵੀ ਫੋਰ ਆ ਗਿਆ।
ਤੁਸੀਂ ਦੇਖਦੇ ਹੋ ਮੁੱਢਲੇ ਟਾਇਰ ਤਾਂ ਬਿਲਕੁਲ ਬ੍ਰਾਂਡ ਨਿਊ ਨੇ, ਟਾਇਰ ਦੇ ਪਏ ਹੋਏ ਨੇ।
ਹਾਂ, ਮਗਰਲੇ ਨਾਲ ਦੇ ਨੇ।
ਮਗਰਲੇ ਨਾਲ ਦੇ ਨੇ ਯਾਰ, ਹੈਗੇ ਨੇ ਲਗਭਗ ਸੱਠ ਸੱਤਰ ਪਰਸੈਂਟ, ਸੱਤਰ ਕੁ ਪਰਸੈਂਟ ਹੁੰਦਾ ਹੈਗੇ ਨੇ, ਹੈ ਨਾ ਜੀ?
ਹਾਂ, ਸੱਤਰ ਪਝੱਤਰ ਪੈਸੇ ਟਾਇਰ ਨੇ।
ਤੇ ਇਹ ਤੁਸੀਂ ਦੱਸ ਰਹੇ ਤੇ ਵੀ ਅਜੇ ਤੱਕ ਉਹ ਖੁੱਲ੍ਹਿਆ ਨਹੀਂ ਹੈਗਾ ਟਰੈਕਟਰ ਪੂਰਾ ਵੀ ਹੈ?
ਹਾਂ, ਸਾਰਾ ਓਰੀਜਨਲ ਟਰੈਕਟਰ ਆ, ਪੰਦਰਾਂ ਸੌ ਘੰਟੇ ਚੱਲਿਆ ਹੋਇਆ।
ਪੰਦਰਾਂ ਸੌ ਘੰਟੇ ਚੱਲਿਆ ਹੋਇਆ, ਕਲੱਚ ਕਲੁੱਚ ਸਭ ਕੁਛ ਨਾਲ ਦਾ ਹੈ।
ਹਾਂ, ਸਭ ਕੁਝ ਨਾਲ।
ਠੀਕ ਹੈ, ਠੀਕ ਹੈ। ਤੇ ਉੱਪਰ ਇਹ ਸਾਡੇ ਅਸੀਂ ਫਾਈਬਰ ਦੀ ਛਤਰੀ ਲੱਗੀ ਹੋਈ ਹੈ।
ਤੇ ਅੱਗੇ ਵੇਟ ਆ ਗਈ ਅਸੈਸਰੀ।
ਵੇਟ ਵੂਟ ਸਭ ਕੁਛ ਕੰਪਲੀਟ, ਸਭ ਕੁਛ ਨਾਲ ਆ। ਤੇ ਆਹ ਮਰਗਾੜ ਵੀ ਮੁਰਲੇ ਟਾਇਰਾਂ ਦੇ ਹੈਗੇ ਨੇ।
ਹੂੰ।
ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ ਜੀ?
ਇਹ ਸੱਤ ਪਝੱਤਰ ਦਾ।
ਸੱਤ ਪਝੱਤਰ ਦਾ, ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਮਾ ਅੱਗੇ ਅਰਜਨ ਪੰਜ ਸੌ ਪਚਵੰਜਾ।
ਤੇ ਆਹ ਟਰੈਕਟਰ ਕਿਹੜਾ ਜੀ ਆਪਣੇ ਕੋਲ ਜੀ? ਅਰਜਨ ਪੰਜ ਸੌ ਪਚਵੰਜਾ ਤੁਹਾਨੂੰ ਦਿਖਾਉਣੇ ਆ ਅੰਦਰ। ਸਾਡੇ ਅਰਜਨ ਪੰਜ ਸੌ ਪਚਵੰਜਾ, ਇਹ ਵੀ ਟਰੈਕਟਰ ਬੜੀ ਸੋਹਣੀ ਕੰਡੀਸ਼ਨ ਦੇ ਵਿੱਚ ਆ। ਇਹਦੇ ਪਰ ਵੀ ਛਤਰੀ ਸੁਤਰੀ ਲੱਗੀ ਹੋਈ ਆ ਫਾਈਬਰ ਦੀ।
ਇਹ ਕਿੰਨਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ।
ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ।
ਹਾਂ, ਪੰਜਾਬ ਨੰਬਰ ਹੈ, ਫਤਿਹਗੜ੍ਹ ਸਾਹਿਬ ਦੇ।
ਪੰਜਾਹ ਤੇ ਫਤਿਹਗੜ੍ਹ ਸਾਹਿਬ ਦਾ ਨੰਬਰ, ਪੰਜਾਬ ਨੰਬਰ ਹੈ।
ਹਾਂ।
ਟਾਇਰ ਟੂਰ ਇਹਦੇ ਵੀ ਬੜੇ ਸੋਹਣੇ ਪਏ ਨੇ, ਟਾਇਰ ਦਿਖਾ ਦੇ ਕੁਲਦੀਪ।
ਹਾਂ, ਟਾਇਰ ਇਹਦੇ ਮਗਰਲੇ ਤਾਂ ਨਵਿਆਂ ਵਰਗੇ ਨੇ, ਯਾਨੀ ਕਿ ਅਗਲੇ ਟਾਇਰ ਹੀ ਪੂਰੇ ਵਧੀਆ ਨੇ।
ਹਾਂਜੀ ਹਾਂਜੀ। ਤੇ ਇੰਜਣ ਗੇਅਰ ਦਾ ਟਰੈਕਟਰ ਕਿਵੇਂ ਜੀ?
ਇੰਜਨ ਇਹਦਾ ਪੂਰਾ ਓਕੇ ਹੈ ਵੀਰੇ।
ਪੂਰਾ ਓਕੇ ਜੀ।
ਹਾਂ, ਕੱਲਾ ਕਲੱਚ ਖੁੱਲਿਆ, ਬਾਕੀ ਸਾਰਾ ਸੈਲਡ ਆ ਟਰੈਕਟਰ ਹਜੇ ਤੱਕ।
ਠੀਕ ਹੈ ਜੀ।
ਹਾਂ।
ਕਿੰਨੀ ਡਿਮਾਂਡ ਕਰਦੇ ਆਪਾਂ ਇਹਦੀ?
ਇਹ ਚਾਰ ਲੱਖ ਦਸ ਹਜ਼ਾਰ।
ਚਾਰ ਦਸ ਦਾ। ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਅਗਲਾ ਕਿਹੜਾ ਜੀ?
ਅੱਗੇ ਆ ਗਈ ਮਾਰ ਲਓ।
ਤੁਹਾਨੂੰ ਅੱਗੇ ਆਪਾਂ ਦਿਖਾਉਂਦੇ ਹਾਂ ਟਰੈਕਟਰ
ਇਹ ਅੱਠ ਸੌ ਪਚਵੰਜਾ ਆ ਗਈ।
ਸਵਰਾਜ ਅੱਠ ਸੌ ਪਚਵੰਜਾ,
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ।
ਤੇਰਾਂ ਮਾਡਲ, ਨੰਬਰ ਪੰਜਾਬ ਜੀ, ਪੰਜਾਬ ਨੰਬਰ, ਤੇਰਾਂ ਮਾਡਲ, ਚੌਦਾਂ ਦੇ ਟਾਇਰਾਂ ਵਾਲਾ ਹੈ।
ਹਾਂ, ਨੰਬਰ ਪੰਜਾਬ। ਹਾਂ ਹਾਂ
ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਬੜੀ ਸੋਹਣੀ ਕੰਡੀਸ਼ਨ ਦੇ ਵਿੱਚ ਟਾਇਰ, ਲਗਭਗ ਸੱਠ ਪਰਸੈਂਟ ਟਾਇਰ ਖੜ੍ਹੇ ਨੇ ਪਿਛਲੇ, ਤੇ ਮੂਹਰਲੇ ਟਾਇਰ ਤਾਂ ਹੈਗੇ ਨੇ ਲਗਭਗ ਸੱਤਰ ਪਰਸੈਂਟ। ਇਹ ਵੀ ਬਿਲਕੁਲ ਓਕੇ ਇੰਜਣ ਗੇਅਰ ਕਾਪੀ ਕਾਗਜ਼ਾਂ ਵੱਲੋਂ।
ਹਾਂ, ਇਹ ਵੀ ਪੂਰਾ ਓਕੇ, ਕਾਪੀ ਕਾਗਜ਼ ਉਹਨੂੰ ਇੰਜਨ ਗੇਅਰ ਦਾ ਪੂਰਾ ਓਕੇ। ਤੇਰਾਂ ਮਾਡਲ ਆ, ਮੋਹਾਲੀ ਨੰਬਰ, ਪੀ ਵੀ ਪੈਂਹਠ।
ਠੀਕ ਹੈ, ਠੀਕ ਹੈ ਜੀ। ਮੋਹਾਲੀ ਨੰਬਰ ਆ ਜੀ।
ਹਾਂ,
ਕਿੰਨੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦੀ ਡਿਮਾਂਡ ਹੈ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ।
ਹਾਂ ਹਾਂ,
ਠੀਕ ਹੈ, ਠੀਕ ਹੈ ਜੀ। ਤੇ ਅਗਲਾ ਟਰੈਕਟਰ ਕਿਹੜਾ ਜੀ?
ਅਗਲਾ ਉਹ ਪਚਵੰਜਾ ਸੌ।
ਪਚਵੰਜਾ ਸੌ ਹੌਲੈਂਡ,
ਹਾਂ, ਇਹ ਦੋ ਹਜ਼ਾਰ ਗਿਆਰਾਂ ਮਾਡਲ।
ਗਿਆਰਾਂ ਮਾਡਲ, ਹੌਲੈਂਡ ਪਚਵੰਜਾ ਸੌ। ਇਹ ਵੀ ਟਰੈਕਟਰ ਕਾਫੀ ਜ਼ੋਰ ਦੇ ਵਿੱਚ ਨੇ।
ਹਾਂ, ਇਹ ਵੀ ਫੁੱਲ ਟੌਪ ਮਾਡਲ ਚ ਹੈ, ਬਿਨਾਂ ਟਰਬੋ ਵਾਲਾ, ਥ੍ਰੀ ਸਪੀਡ ਵਾਲਾ।
ਠੀਕ ਹੈ ਜੀ, ਬਿਨਾਂ ਟਰਬੋ।
ਹਾਂ,
ਇਹ ਪੰਪ ਕਿਹੜੇ ਜੀ ਇਹਦੇ ਪਰ?
ਇਹ ਪੰਪ ਇਹਨੂੰ ਉਹੀ ਆਇਆ ਕਾ ਹੌਲੈਂਡ ਕੰਪਨੀ ਦਾ ਆਪਣੀ ਆਇਆ ਹੈ।
ਇਹ ਰੋਟਰੀ ਪੰਪ ਦੇ ਜਾਂ ਮਾਈਕੋ ਦੇ ਵਿੱਚ ਹੈ ਜੀ?
ਹਾਂ, ਰੂਟਰ 'ਚ ਆਇਆ ਇਹ, ਮੈਕੋ 'ਚ ਤਾਂ ਇਹ ਆਇਆ ਹੀ ਨਹੀਂ ਹੈਗਾ।
ਰੋਟਰ। ਠੀਕ ਹੈ, ਠੀਕ ਹੈ ਜੀ।
ਹਾਂ
ਬਾਕੀ ਤੁਹਾਡੇ ਟਾਇਰ ਟੂਰ ਤੋਂ ਉਹਦੇ ਵੀ ਦਿਖਾ ਦੇ।
ਹਾਂ,
ਟਾਇਰ ਅੱਸੀ ਪਰਸੈਂਟ ਟਾਇਰ ਖੜ੍ਹੇ ਨੇ ਟਰੈਕਟਰ ਦੇ, ਚਾਰੇ ਟਾਇਰ ਅੱਸੀ ਪਰਸੈਂਟ ਹੈਗੇ ਨੇ। ਇਹਦੀ ਕਿੰਨੀ ਡਿਮਾਂਡ ਜੀ ਕਰਦੇ ਆਪਾਂ ਜੀ?
ਇਹ ਚਾਰ ਲੱਖ ਤੀਹ ਹਜ਼ਾਰ ਦਾ।
ਚਾਰ ਤੀਹ।
ਹਾਂ, ਫਤਿਹਗੜ੍ਹ ਫਤਿਹਗੜ੍ਹ ਸਾਹਿਬ ਦੀ ਨੰਬਰ ਹੈ।
ਠੀਕ ਹੈ। ਪੰਜਾਬ ਨੰਬਰ ਹੈ ਜੀ ਇਹ ਵੀ, ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਹਾਂ,
ਤੇ ਅਗਲਾ ਟਰੈਕਟਰ ਕਿਹੜਾ ਜੀ?
ਅੱਗੇ ਉਹ ਸੁਣ ਕੇ ਖੜਾ ਹੀ ਬਾਹਰ।
ਅੱਜ ਤੁਹਾਨੂੰ ਸੋਨਾਲੀਕਾ ਦਿਖਾਉਣੇ ਆ। ਅਗਲਾ ਕਿਹੜਾ ਸੋਨਾਲੀਕਾ? ਆਹੀ ਏਸੀ ਕੈਬਨ,
ਇਹ ਹਾਂ, ਸੱਤ ਸੌ ਪੰਜਾਹ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ, ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਉਹਦੀ ਦਿਖਾ ਦੇ ਲਵੇ ਤੋਂ, ਏਸੀ ਕੈਬਨ ਆ। ਟਾਇਰ ਟੂਰ
ਨਾਲ ਦੀ ਟਾਇਰ ਨੇ ਟਰੈਕਟਰ ਦੇ ਚਾਰੇ ਤੇ ਹਾਂ, ਖੁੱਲਿਆ ਕੁਝ ਵੀ ਨਹੀਂ ਟਰੈਕਟਰ ਦਾ, ਕਲੱਚ ਵੀ ਨਹੀਂ ਖੁੱਲਿਆ ਹਜੇ, ਸਾਰਾ ਸੈਲਡ ਆ ਟਰੈਕਟਰ ਤੇ ਲੋਕਲ ਆਪਣੇ ਫਤਿਹਗੜ੍ਹ ਸਾਹਿਬ ਦੀ ਨੰਬਰ।
ਨਾਲ ਦੇ ਟਾਇਰ ਨੇ, ਲਗਭਗ ਹੈਗੇ ਨੇ ਚਾਲੀ ਪਰਸੈਂਟ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲੋਕਲ ਨੰਬਰ ਆ। ਇੰਜਣ ਉਂਜਣ ਗੇਅਰ ਦਾ ਬਿਲਕੁਲ ਓਕੇ।
ਇੰਜਨ ਇਹਦਾ ਪੂਰਾ ਓਕੇ ਹੈ ਵੀਰੇ।
ਠੀਕ ਹੈ ਜੀ।
ਹਾਂ,
ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ?
ਇਹਦੀ ਡਿਮਾਂਡ ਜੀ ਤਿੰਨ ਲੱਖ ਪਚਵੰਜਾ ਹਜ਼ਾਰ।
ਤਿੰਨ ਪਚਵੰਜਾ। ਤੇ ਆਹ ਲੋਡਰ ਦਿਖਾ ਗੁਰਦੀਪ, ਉਨਾਹਠ ਗਿਆਰਾਂ ਟਰੈਕਟਰ ਤੇ ਫਿੱਟ ਹੋਇਆ ਹੋਇਆ।
ਇਹਦੇ ਕੋਲ ਕਿੰਨਾ ਵਾਲਾ ਟਰੈਕਟਰ ਲੱਗਿਆ ਹੋਇਆ ਜੀ ਇਹ ਜਿਹੜਾ ਲੋਡਰ?
ਇਹ ਦੋ ਹਜ਼ਾਰ ਇੱਕ ਮਾਡਲ ਹੈ।
ਇੱਕ ਮਾਡਲ ਦਾ ਟਰੈਕਟਰ ਆ।
ਹਾਂ,
ਇਹ ਮੰਨ ਕੇ ਚਲੋ ਜਿਵੇਂ ਇਹਦੇ ਪੰਪ ਪੁੰਪ ਨੇ ਸਾਰਾ ਕੁਛ ਜੈਕ ਹੋ ਗਿਆ ਹਾਈਡ੍ਰੋਲਿਕ।
ਸਾਰਾ ਇਹ ਸਪੈਸ਼ਲ ਲੋਡਰ ਵਾਸਤੇ ਉਹ ਕਰਾਇਆ ਹੈ।
ਠੀਕ ਹੈ, ਠੀਕ ਹੈ ਜੀ।
ਹਾਂ,
ਇਹਦੇ ਪਰ ਹਾਈਡ੍ਰੋਲਿਕ ਜੈਕ ਜੁੱਕ ਜੇ ਬਿਲਕੁਲ ਪੂਰੇ ਵਧੀਆ ਕੰਡੀਸ਼ਨ ਦੇ ਵਿੱਚ ਨੇ ਜੀ।
ਉਹ ਹਾਂ ਪੂਰਾ ਓਕੇ। ਹਾਂ, ਚੈੱਕ ਕਰਕੇ ਲੈ ਜਾਵੇ ਬੰਦਾ ਭਾਵੇਂ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂ, ਸਾਰਾ ਕੁਝ ਓਕੇ ਚੱਲਦਾ। ਇਹ ਸਪੈਸ਼ਲ ਕਿਰਾਇਆ ਹੀ ਤਿਆਰ ਇਹਦੇ ਵਾਸਤੇ ਹੋਇਆ।
ਠੀਕ ਹੈ, ਠੀਕ ਹੈ ਜੀ।
ਹਾਂ, ਲੋਡਰ ਵਾਸਤੇ।
ਇਹ ਤੁਸੀਂ ਦੇਖ ਸਕਦੇ ਹੋ ਪਿੱਛੇ ਨੂੰ ਬੈਠ ਕੇ ਤਿਆਰ ਕਰਵਾਇਆ ਹੋਇਆ ਏ। ਇਹਦੀ ਕਿੰਨੀ ਡਿਮਾਂਡ ਹੈ ਜੀ ਲੋਡਰ ਦੀ?
ਇਹਦੀ ਡਿਮਾਂਡ ਹੈ ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਈਆ ਡਿਮਾਂਡ ਆ। ਬਾਕੀ ਜੇਕਰ ਕੋਈ ਮੇਰੇ ਭਰਾ ਨੂੰ ਲੋਡਰ ਚਾਹੀਦਾ ਹੋਵੇ ਤਾਂ ਉਰੇ ਖੜ੍ਹੇ ਆ। ਹਾਈਡ੍ਰੋਲਿਕ ਜੈਕ ਹੋ ਗਏ ਜਾਂ ਪੰਪ ਹੋ ਗਏ, ਸਾਰਾ ਕੁਝ ਪੂਰਾ ਹੈਵੀ ਲੱਗਿਆ ਹੋਇਆ ਤੇ ਵਧੀਆ ਵਰਕਿੰਗ ਕੰਡੀਸ਼ਨ ਦੇ ਵਿੱਚ ਆ।
ਇਹ ਚੁਰਾਨਵੇਂ ਮਾਡਲ ਹੈ।
ਚੁਰਾਨਵੇਂ ਮਾਡਲ।
ਹਾਂ, ਨੰਬਰ ਉਹ ਹਰਿਆਣਾ, ਇਹ ਕਾਪੀ ਆਪਣੇ ਕੋਲ ਹੈਗੀ ਹੈ।
ਠੀਕ ਆ, ਦੋ ਸੌ ਪਝੱਤਰ ਹੈ ਜੀ।
ਦੋ ਸੌ ਪਝੱਤਰ।
ਟਾਇਰ ਟੂਰ ਵਧੀਆ ਸੋਹਣੇ ਪਏ ਨੇ ਇਹਦੇ।
ਟਾਇਰ ਤਾਂ ਪਝੱਤਰ ਅੱਸੀ ਪੈਸੇ ਟਾਇਰ ਨੇ ਟਰੈਕਟਰ ਦੇ ਜਾ ਰਹੇ।
ਹਾਂ ਜੀ, ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹ ਸਵਾ ਲੱਖ ਰੁਪਏ, ਇੱਕ ਪੱਚੀ।
ਸਵਾ ਲੱਖ ਰੁਪਈਆ ਡਿਮਾਂਡ ਆ ਤੇ
ਇੰਜਨ ਗੇਅਰ ਦਾ ਵਧੀਆ, ਟਾਇਰ ਟੱਪਾ ਸਾਰਾ ਸਮਾਨ ਪੂਰਾ ਟਰੈਕਟਰ।
ਸਾਰਾ ਕੁਛ ਐਨ ਓਕੇ ਹੈ ਜੀ।
ਹਾਂ, ਜਿਵੇਂ ਹੁਣ ਤੂੜੀ ਟਰਾਲੀਆਂ ਢੋਣੀਆਂ ਆਪਣੇ ਕੁਛ ਕਰਨਾ।
ਹਾਂਜੀ ਹਾਂਜੀ। ਤੇ ਅਗਲਾ ਟਰੈਕਟਰ ਜੋ ਵੀ ਦੋ ਸੌ ਪਝੱਤਰ ਹੈ ਜੀ, ਛਿਆਨਵੇਂ ਮਾਡਲ।
ਉਹ ਛਿਆਨਵੇਂ ਮਾਡਲ ਹੈ। ਹਾਂ, ਪੀ ਬੀ ਉਨਤਾਲੀ ਰਾਜਪੁਰੇ ਦਾ ਨੰਬਰ ਆ ਤੇ ਚਿੱਪ ਵਾਲੀ ਕਾਪੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਇਹਦੀ ਕਿੰਨੀ ਡਿਮਾਂਡ ਦੱਸਦੇ?
ਇਹ ਵੀ ਸਵਾ ਲੱਖ ਰੁਪਏ ਦੇ।
ਸਵਾ ਲੱਖ ਰੁਪਏ ਡਿਮਾਂਡ ਆ ਜੀ।
ਹਾਂ ਹਾਂ, ਤੇ ਉਹ ਸਤਾਰਾਂ ਸੌ।
ਠੀਕ ਹੈ, ਠੀਕ ਹੈ ਜੀ। ਸੋਨਾਲੀਕਾ ਦਿਖਾ ਕੇ ਜੀ ਅੱਗੇ। ਸੱਤ ਸੌ ਪੰਜਾਹ,
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਤੇ ਟਾਇਰ ਨਾਲ ਦੇ ਟਰੈਕਟਰ ਦੇ ਚਾਰੇ, ਖੁੱਲਿਆ ਕੁਛ ਵੀ ਨਹੀਂ, ਸਾਰਾ ਓਰੀਜਨਲ ਟਰੈਕਟਰ ਹੈ ਟੋਟਲੀ।
ਸਤਾਰਾਂ ਮਾਡਲ। ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਬਾਕੀ ਮੈਂ ਸੁਪਰ ਸੀਡਰ ਪਾਇਆ ਹੋਇਆ ਵਿੱਚੇ।
ਇਹ ਬਾਉਂਦੇ ਹੀ ਤਾਂ ਲਿਬੜਿਆ ਪਿਆ ਟਰੈਕਟਰ, ਜਿਵੇਂ ਟਰੈਕਟਰ ਤੋਂ ਜਮਾ ਨਵਾਂ।
ਠੀਕ ਹੈ, ਠੀਕ ਹੈ, ਇਹ ਆਪਣਾ ਇਹ। ਠੀਕ ਹੈ, ਠੀਕ ਹੈ ਜੀ।
ਹਾਂ,
ਇਹਦੀ ਕਿੰਨੀ ਡਿਮਾਂਡ ਦੱਸੀ ਆਪਾਂ ਨੇ ਜੀ?
ਇਹਦੀ ਡਿਮਾਂਡ ਹੈ ਜੀ ਸਵਾ ਚਾਰ ਲੱਖ ਰੁਪਈਏ।
ਸਵਾ ਚਾਰ ਲੱਖ ਰੁਪਏ ਡਿਮਾਂਡ ਆ, ਸਤਾਰਾਂ ਮਾਡਲ ਆ।
ਹਾਂ, ਸਤਾਰਾਂ ਮਾਡਲ ਹੈ ਤੇ ਡੇਰਾ ਬਸੀ ਨੰਬਰ ਮੋਹਾਲੀ 'ਚ ਪੈਂਦਾ ਵੀ ਪੀ ਵੀ।
ਠੀਕ ਹੈ, ਠੀਕ ਹੈ ਜੀ।
ਹਾਂ, ਪੀ ਵੀ ਸੱਤਰ ਨੰਬਰ,
ਬਾਕੀ ਇਹ ਦਿਖਾ ਦੇ ਡਬਲ ਐਕਟਿਵ ਵਾਲਾ ਪਾਵਰ ਸਟੀਅਰਿੰਗ ਲੱਗਿਆ ਹੋਇਆ ਇਹਨੂੰ।
ਫੁੱਲ ਟੌਪ ਮਾਡਲ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਵਾਲਾ ਟਰੈਕਟਰ ਕਿਹੜਾ ਜੀ?
ਇਹ ਫਾਰਮ ਟਰੈਕ ਪੰਜਾਹ ਹੈ, ਰੰਗ ਛੱਤੀ ਸੌ ਵਾਲਾ ਹੋਇਆ ਹੋਇਆ ਇਹਨੂੰ।
ਇਹ ਫਾਰਮ ਟਰੈਕ ਹੈ ਜੀ।
ਫਾਰਮ ਟਰੈਕ ਪੰਜਾਹ ਹੈ, ਰੰਗ ਛੱਤੀ ਸੋਲਾਂ ਕਰਿਆ ਹੋਇਆ, ਪੰਪ ਸੱਠ ਵਾਲਾ ਹੋਇਆ।
ਠੀਕ ਹੈ ਜੀ। ਮਤਲਬ ਵੀ ਸੌ ਵੀ ਫੋਟੋ ਲੱਗੀ ਹੋਈ ਹੈ ਨਾ ਹੁਣ ਟਰੈਕਟਰ ਫਾਰਮ ਟਰੈਕ ਆ ਜੀ।
ਹਾਂ, ਛੱਤੀ ਸੌ ਆਪਣਾ। ਹਾਂ ਹਾਂ, ਫਾਰਮ ਟਰੈਕ ਪੰਜਾਹ ਹੈ।
ਠੀਕ ਹੈ, ਠੀਕ ਹੈ ਜੀ।
ਹਾਂ,
ਫਾਰਮ ਟਰੈਕ ਪੰਜਾਹ, ਬਾਕੀ ਫੋੜ ਦੇ ਵਿੱਚ ਤਿਆਰ ਕਰਵਾਇਆ ਹੋਇਆ ਬੰਦੇ ਨੇ।
ਉਹ ਇੰਜਣ ਗੇਅਰ ਦਾ ਵਧੀਆ ਟਰੈਕਟਰ, ਪੰਜਾਬ ਨੰਬਰ ਹੈ।
ਜੇਕਰ ਕਿਸੇ ਮੇਰੇ ਭਰਾ ਨੂੰ ਲੈਣਾ ਹੋਵੇ ਤੇ ਕਿੰਨਾ ਮਾਡਲ ਜੀ ਇਹ?
ਇਹ ਮਾਡਲ ਛਿਆਨਵੇਂ,
ਛਿਆਨਵੇਂ ਮਾਡਲ। ਬਾਕੀ ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਇਹਦੇ ਵੀ ਹੈਗੇ ਨੇ ਲਗਭਗ ਚਾਲੀ ਪਰਸੈਂਟ ਟਾਇਰ ਖੜ੍ਹੇ ਨੇ। ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹ ਸਵਾ ਲੱਖ ਦਾ ਜੀ ਇਹ ਵੀ।
ਸਵਾ ਲੱਖ ਦਾ। ਠੀਕ ਹੈ, ਠੀਕ ਹੈ ਜੀ।
ਹਾਂ,
ਆ ਫੋਰਡ
ਤੇ ਇਹ ਚੁਰਾਨਵੇਂ ਮਾਡਲ ਫੋਰਡ ਹੈ ਜੀ।
ਚੁਰਾਨਵੇਂ ਮਾਡਲ ਫੋਰਡ।
ਹਾਂ,
ਠੀਕ ਹੈ, ਠੀਕ ਹੈ ਜੀ। ਇਹ ਨੰਬਰ ਕਿੱਥੋਂ ਦਾ ਜੀ?
ਇਹ ਵੀ ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ। ਟਾਇਰ ਟੂਰ ਦੇ ਬੜੇ ਸੋਹਣੇ ਪਏ ਨੇ, ਵਧੀਆ, ਲਗਭਗ ਪੰਜਾਹ ਸੱਠ ਪਰਸੈਂਟ ਟਾਇਰ ਹੈਗੇ ਨੇ।
ਹਾਂ,
ਕਿੰਨੀ ਡਿਮਾਂਡ ਕਰਦੇ ਆਪਾਂ ਇਹਦੀ?
ਇਹ ਵੀ ਸਵਾ ਲੱਖ ਰੁਪਏ ਤੇ।
ਸਵਾ ਲੱਖ ਦਾ। ਠੀਕ ਹੈ, ਠੀਕ ਹੈ ਜੀ। ਉਹਦਾ ਉੱਧਰ ਜੌਂਡੀਅਰ ਖੜਾ ਜੀ ਉਹ?
ਉਹ ਨਾ ਦਿੱਤਾ ਹੋਇਆ ਜੀ ਕਿਰਾਏ ਤੇ ਉਹਦਾ।
ਠੀਕ ਹੈ, ਠੀਕ ਹੈ ਜੀ। ਉਹ
ਹਾਂ
ਇਹ ਕੋਈ ਲਵੇ ਦੇ ਭਰਾ ਨੂੰ ਜਿਹੜੇ ਟਰੈਕਟਰ ਕਿਰਾਏ 'ਤੇ ਵੀ ਦੇ ਦਿੰਦੇ ਨੇ।
ਹਾਂ,
ਉਹਦਾ ਵੀਰ ਜੀ ਕਿ ਪ੍ਰੋਸੀਜਰ ਕਿਰਾਏ 'ਤੇ ਲੈਣ ਦਾ ਜੀ?
ਕਿਰਾਏ ਤੇ ਯਾਨੀ ਕਿ ਇੱਕ ਤਾਂ ਆਪਾਂ ਵੀ ਜੇ ਦੇਣਾ ਜਾਣ ਪਛਾਣ ਦਾ ਜਾਂ ਜਾਂ ਕਿਸੇ ਤੋਂ ਕਹਾ ਕੇ ਬੰਦਾ, ਠੀਕ ਹੈ ਨਾ ਵੀ, ਹਾਂ, ਗਰੰਟੀ ਵਾਲਾ ਬੰਦਾ ਹੋਣਾ ਚਾਹੀਦਾ, ਤੇ ਦੂਜਾ ਬਾਕੀ ਚੈੱਕ ਬੰਦੇ ਦਾ।
ਠੀਕ ਹੈ, ਠੀਕ ਹੈ ਜੀ। ਮਤਲਬ ਗਾਰੰਟੀ ਵਾਲਾ ਬੰਦਾ ਹੋਣਾ ਚਾਹੀਦਾ ਜਿਹਦੇ ਪਰ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਹਾਂ ਹਾਂ, ਉਹ ਚੀਜ਼ਾਂ ਸਾਰੀਆਂ।
ਚੈੱਕ ਜਿਵੇਂ ਆਧਾਰ ਕਾਰਡ ਹੋ ਗਿਆ। ਠੀਕ ਹੈ, ਠੀਕ ਹੈ ਜੀ। ਅਤੇ ਫਿਰ ਇਹ ਆਪਾਂ ਕਿੰਨੇ 'ਚ ਕਿੰਨੀ ਦਿਹਾੜੀ ਦੂੜੀ 'ਤੇ?
ਦਿਹਾੜੀ ਟਰੈਕਟਰ ਦੇ ਹਿਸਾਬ ਨਾਲ ਵੀਰੇ।
ਠੀਕ ਹੈ, ਠੀਕ ਹੈ ਜੀ।
ਹਾਂ, ਜਿਹੋ ਜਿਹਾ ਟਰੈਕਟਰ ਬਸ ਉਹ ਹਿਸਾਬ ਨਾਲ ਵੀ, ਯਾਨੀ ਕਿ ਆਮ ਤਾਂ ਪੰਦਰਾਂ ਸੌ ਰੁਪਈਏ ਚੱਲਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਟਰੈਕਟਰ ਦੇ ਹਿਸਾਬ ਨਾਲ ਹੋ ਜਾਂਦਾ ਵੱਧ ਘੱਟ।
ਹਾਂ, ਕਈ ਵਾਰ ਬੰਦੇ ਨੂੰ ਬੜੀ ਪਾਵਰ ਦੇ ਵਿੱਚ ਲੈਣਾ ਹੁੰਦਾ।
ਹਾਂ, ਉਹ ਵੱਧ ਜਾਂਦਾ ਫਿਰ, ਉਹੀ ਗੱਲ ਉੱਥੇ ਆ ਜਾਂਦਾ।
ਠੀਕ ਹੈ, ਠੀਕ ਹੈ ਜੀ।
ਹਾਂ,
ਫਿਰ ਆਪਾਂ ਕਿੰਨੇ ਕਿਲੋਮੀਟਰ ਦੇ ਏਰੀਏ 'ਚ ਦਿੰਦੇ ਜੀ?
ਬਸ ਮੰਨ ਕੇ ਚਲੋ ਪੰਜਾਹ ਕਿਲੋਮੀਟਰ ਦੇ ਏਰੀਆ ਜ਼ਿਆਦਾਤਰ ਜਾਈ ਜਾਂਦੇ ਨੇ।
ਠੀਕ ਹੈ, ਠੀਕ ਹੈ ਜੀ।
ਹਾਂ, ਐਂ ਤਾਂ ਇੱਧਰ ਵੀ ਜਾਈ ਜਾਂਦੇ ਧੂਰੀ ਬਰਨਾਲੇ ਸਾਈਡ ਵੀ, ਯਾਨੀ ਕਿ ਜਾਣ ਪਛਾਣ ਦਾ ਬੰਦਾ ਉਹਨੂੰ ਦਿੰਦੇ।
ਠੀਕ ਹੈ, ਠੀਕ ਹੈ ਜੀ।
ਹਾਂ, ਵੀ ਬੰਦਾ ਕਹਾ ਕੇ ਕਿਤੋਂ ਗਰੰਟੀ ਪਵਾ ਕੇ।
ਕਈ ਵਾਰ ਅਰਜਨ ਦਿਖਾ ਜਾ ਛੇ ਸੌ ਪੰਜ ਡੀ ਆਈ। ਇਹ ਕਿੰਨਾ ਮਾਡਲ ਆ ਵੀਰ ਜੀ?
ਇਹ ਦੋ ਹਜ਼ਾਰ ਦਸ ਮਾਡਲ ਹੈ।
ਦੋ ਹਜ਼ਾਰ ਦਸ ਮਾਡਲ ਆ।
ਹੂੰ,
ਟਾਇਰ ਟੂਰ ਤੁਸੀਂ ਇਹਦੇ ਵੀ ਦੇਖ ਲਿਓ, ਬੜੇ ਘੈਂਟ ਪਏ ਨੇ, ਲਗਭਗ ਸੱਠ ਪਰਸੈਂਟ ਟਾਇਰ ਹੈਗੇ ਨੇ। ਸਾਈਡ ਗੇਅਰ ਦੇ ਵਿੱਚ ਆ, ਸਾਦੇ ਸੁਥਰੀ ਲੱਗੀ ਹੋਈ ਹੈ, ਦਸ ਮਾਡਲ। ਇਹ ਨੰਬਰ ਕਿੱਥੋਂ ਦਾ ਜੀ?
ਇਹ ਪਟਿਆਲਾ ਪੀ ਵੀ ਗਿਆਰਾਂ।
ਪਟਿਆਲੇ ਦਾ ਨੰਬਰ ਆ ਜੀ। ਤੇ ਕਾਪੀ ਦਾ ਆ ਜਾਣਾ ਇੰਜਨ ਗੇਅਰ ਦਾ ਓਕੇ ਜੀ।
ਕਾਪੀ ਕਾਗਜ਼ ਓਕੇ ਵੀਰੇ। ਹਾਂ, ਆਪਣਾ ਤਸੱਲੀ ਕਰਕੇ ਲੈ ਕੇ ਜਾਵੇ ਬੰਦਾ ਕੋਈ ਚੱਕਰ।
ਠੀਕ ਹੈ, ਠੀਕ ਹੈ ਜੀ। ਕਿੰਨੇ ਡਿਮਾਂਡ ਹੈ ਟਰੈਕਟਰ ਦੀ?
ਇਹ ਤਿੰਨ ਲੱਖ ਪੰਦਰਾਂ ਹਜ਼ਾਰ।
ਠੀਕ ਹੈ, ਤਿੰਨ ਪੰਦਰਾਂ ਡਿਮਾਂਡ ਆ।
ਹਾਂ,
ਵੀਰੇ ਇਹ ਟਰੈਕਟਰ ਨੇ ਜਾਂ ਹੋਰ ਵੀ ਕੋਈ ਟਰੈਕਟਰ ਦਿਖਾਉਣਾ ਆਪਾਂ ਨੇ?
ਇਹ ਦੋ ਸੌ ਇਕਤਾਲੀ ਮੈਸੀ।
ਦੋ ਸੌ ਇਕਤਾਲੀ ਮੈਸੀ
ਹਾਂ, ਇਹ ਦੋ ਹਜ਼ਾਰ ਨੌ ਮਾਡਲ ਹੈ।
ਤੁਸੀਂ ਦੇਖ ਸਕਦੇ ਹੋ, ਦੋ ਹਜ਼ਾਰ ਨੌ ਮਾਡਲ।
ਹਾਂ,
ਇਹ ਵੀ ਜੇ ਕਿਸੇ ਮੇਰੇ ਭਰਾ ਨੂੰ ਟਰਾਲੇ ਟਰੂਲੀਆਂ ਵਾਸਤੇ ਲਿਜਾਣਾ ਹੋਵੇ ਤਾਂ ਟਰੈਕਟਰ ਖੜ੍ਹਿਆ ਏ। ਇਹ ਇੰਜਨ ਗੇਅਰ ਦਾ ਓਕੇ ਜੀ ਅਤੇ ਪੰਜਾਬ ਨੰਬਰ ਆ।
ਇੰਜਨ ਗੇਅਰ ਦਾ ਪੂਰਾ ਓਕੇ ਟਰੈਕਟਰ ਹੈ, ਕੋਈ ਉਹ ਨਹੀਂ, ਪੂਰਾ ਪੰਜਾਬ ਨੰਬਰ ਹੈ। ਹਾਂ, ਟਾਇਰ ਟੂਰ ਵੀ ਠੀਕ ਨੇ ਟਰੈਕਟਰ ਦੇ ਮਗਰਲੇ।
ਟਾਇਰ ਟੂਰ ਟਰੈਕਟਰ ਦੇ ਪਿਛਲੇ ਹੈਗੇ ਨੇ ਲਗਭਗ ਅੱਧੇ ਕੁ,
ਹਾਂ, ਨਾ ਮਗਰਲੇ ਸੱਤਰ ਪਰਸੈਂਟ ਦੇ ਕਰੀਬ ਹੋਣਗੇ, ਐਮ ਆਰ ਐਫ ਦੇ ਟਾਇਰ ਨੇ।
ਹਾਂ ਸੱਤਰ ਪਰਸੈਂਟ ਹੈਗੇ ਨੇ ਸੱਤਰ ਪਰਸੈਂਟ।
ਹੂੰ,
ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ?
ਇਹਦੀ ਡਿਮਾਂਡ ਹੈ ਦੋ ਪਚਾਨਵੇਂ।
ਠੀਕ ਹੈ, ਠੀਕ ਹੈ ਜੀ।
ਹਾਂ, ਦੋ ਹਜ਼ਾਰ ਨੌ ਮਾਡਲ ਹੈ, ਸਾਰਾ ਓਰੀਜਨਲ ਟਰੈਕਟਰ ਹੈ।
ਦੋ ਹਜ਼ਾਰ ਨੌ ਮਾਡਲ। ਠੀਕ।
ਹਾਂ,
ਅਗਲਾ ਟਰੈਕਟਰ ਕਿਹੜਾ ਦਿਖਾਉਣਾ ਜੀ ਆਪਾਂ?
ਤੇ ਬਾਕੀ ਮੇਰਾ ਵੀਰ ਬਾਕੀ ਤਾਂ ਹੋਏ ਹੋਏ ਨੇ ਮੈਨੂੰ ਲੱਗਦਾ।
ਠੀਕ ਹੈ, ਠੀਕ ਹੈ ਜੀ।
ਹਾਂ,
ਹਾਂਜੀ ਬ్రో, ਇਹੀ ਟਰੈਕਟਰ ਜਿਹੜੇ ਵੀਰ ਨੇ ਆਪਾਂ ਨੂੰ ਦਿਖਾਏ ਨੇ।
ਬਾਕੀ ਵੀਰ ਜੀ, ਆਪਣਾ ਸਭ ਤੋਂ ਪਹਿਲਾਂ ਆਪਣਾ ਐਡਰੈਸ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਡੀਓ ਦੇ ਵਿੱਚ।
ਐਡਰੈਸ ਆਪਣਾ ਸਰਹੰਦ ਤੋਂ ਤਕਰੀਬਨ ਸਾਢੇ ਪੰਜ ਕਿਲੋਮੀਟਰ ਪੈਂਦਾ ਪਿੰਡ।
ਠੀਕ ਹੈ, ਠੀਕ ਹੈ ਜੀ।
ਤੇ ਜੇ ਆਪਾਂ ਪਟਿਆਲੇ ਰੋਡ ਤੋਂ ਆਉਣਾ ਤਾਂ ਪਟਿਆਲੇ ਰੋਡ ਤੋਂ ਆਪਣਾ ਆਦਮਪੁਰ ਆਉਂਦਾ ਲੰਬੜਦਾਰ ਢਾਬਾ, ਉਹਦੇ ਨਾਲ ਮੁੜ ਕੇ ਸੜਕ, ਪਿੰਡ ਆਪਣਾ ਦੋ ਕਿਲੋਮੀਟਰ ਤੋਂ ਸਰ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਲੰਬੜਦਾਰ ਢਾਬੇ ਤੋਂ ਜੇ ਪਟਿਆਲੇ ਰੋਡ ਨੂੰ ਆਉਂਦੇ ਆਪਾਂ।
ਆਪਣਾ ਕੰਟੈਕਟ ਨੰਬਰ ਕਿੰਨਾ ਜੀ?
ਮੇਰਾ ਅਠਾਸੀ ਸੱਤ ਸੌ ਸਤਾਈ ਚੁਰਾਨਵੇਂ ਦੋ ਸੌ ਬਾਹਠ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਇੱਕ ਨੰਬਰ ਹੈ ਨੜਿਨਵੇਂ ਇੱਕ ਸੌ ਤਰਤਾਲੀ ਤਰਾਸੀ ਦੋ ਸੌ ਬਾਹਠ।
ਠੀਕ ਹੈ ਜੀ।
ਹਾਂ।
ਜੀ, ਤੁਹਾਡਾ ਬਹੁਤ ਧੰਨਵਾਦ, ਆਪ ਤੁਹਾਨੇ ਆਪਾਂ ਨੂੰ ਕੀਮਤੀ ਸਮਾਂ ਕੱਢ ਕੇ ਆਪਾਂ ਨੂੰ ਟਾਈਮ ਦਿੱਤਾ ਜੀ।
ਹਾਂਜੀ, ਤੁਹਾਡਾ ਵੀ ਹਾਂ।
ਹਾਂਜੀ ਵੀਰੋ, ਇਹ ਸੀ ਬਾਈ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਟਰੈਕਟਰਾਂ ਦੀ। ਜੇਕਰ ਕਿਸੇ ਮੇਰੇ ਭਰਾ ਨੂੰ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨੇ ਆਪਣਾ ਕੰਟੈਕਟ ਨੰਬਰ ਬੋਲਤੇ ਨੇ, ਤੁਸੀਂ ਕੰਟੈਕਟ ਕਰਕੇ ਆ ਕੇ ਟਰੈਕਟਰ ਲਈ ਜਾ ਸਕਦੇ ਹੋ। ਬਾਕੀ ਅਗਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ को ਲਾਈਕ, ਸ਼ੇਅਰ, ਕਮੈਂਟ। ਧੰਨਵਾਦ।